ਚਾਈਨਾ ਡੋਰ ਦੇ ਖਿਲਾਫ ਪੁਲਿਸ ਵੱਲੋਂ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਤੂਰੀ ਪੁਲਿਸ ਨੇ ਚਾਈਨਾ ਡੋਰ ਨੂੰ ਫੜਨ ਦੇ ਲਈ ਛਾਪੇਮਾਰੀ ਕੀਤੀ ਤਾਂ 600 ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਹਨ। ਇਸ ਮੌਕੇ ਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਤੂਰੀ ਦੇ ਸਿਟੀ ਥਾਣਾ ਮੁਖੀ ਜਸਵੀਰ ਸਿੰਘ ਤੂਰ ਨੇ ਵੱਖ-ਵੱਖ ਜਗ੍ਹਾ ਤੇ ਰੇਡ ਕਰਕੇ 10 ਪੇਟੀਆਂ ਚਾਈਨਾ ਡੋਰ ਦੀਆਂ ਜਿਸ ਵਿੱਚ 600 ਦੇ ਕਰੀਬ ਗੱਟੂ ਸਨ ਜਿਨ੍ਹਾਂ ਦੀ ਕੀਮਤ ਲਗਭਗ 20000 ਬਣਦੀ ਹੈ। ਉਹਨਾਂ ਦੇ ਕੋਲੋਂ ਇਹ ਡੋਰ ਫੜੀ ਹੈ। ਇਸ ਮੌਕੇ ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੀ ਚੈਨਾ ਦੌਰ ਦੇ ਖਿਲਾਫ ਇਸੇ ਤਰ੍ਹਾਂ ਮੁਹਿੰਮ ਜਾਰੀ ਰਹੇਗੀ ਐਸਐਸਪੀ ਸਾਹਿਬ ਸ਼ਰੂਰ ਮਿਸਟਰ ਚਾਲ ਦੇ ਹੁਕਮ ਨਿਰਦੇਸ਼ਾਂ ਦੇ ਅਨੁਸਾਰ ਆਪਣੇ ਸਿਟੀ ਟੂਰੀ ਦੇ ਇੰਚਾਰਜ ਇੰਸਪੈਕਟਰ ਜਸਵੀਰ ਸਿੰਘ ਉਹ ਲੋ ਆਪਣੀ ਟੀਮ ਦੇ ਨਾਲ ਸਿਟੀ ਦੇ ਵਿੱਚ ਜਾ ਕੇ ਤੇਗੇ ਉਹ ਰੇਡ ਕਰਨ ਦੇ ਦਰਮਿਆਨ ਦੋ ਭਰਾ ਦੀਪਕ ਔਰ ਮਾਨਵ ਦੋਨਾਂ ਕੋਲ 10 ਪੇਟੀਆਂ 10 ਬਾਕਸ ਜਿਹੜੇ ਹੈਗੇ ਨੇ ਚਾਈਨੀਜ਼ ਦੋਰ ਤੇ ਬਰਾਮਦ ਕੀਤੇ ਗਏ ਜਿਨ੍ਹਾਂ ਦੇ ਕੋਲ ਕੁਆਟਿਟੀ 600 ਕੱਟੂ ਬੰਧਰ ਤੇ ਉਹਦੇ ਮੁਤਾਬਕ ਰਿਕਵਰੀ ਕਰਨ ਤੇ ਉਹਨਾਂ ਦੇ ਖਿਲਾਫ ਕੇਸ ਰਜਿਸਟਰ ਕੀਤਾ ਗਿਆ ਤੇ ਇਨਵੈਸਟੀਗੇਸ਼ਨ ਕੀਤਾ ਜਾ ਰਿਹਾ ਸਰ ਕਿੱਥੋਂ ਦੇ ਰਹਿਣਾ ਮੈਂ ਦੋਨੋਂ ਇਹ ਦੋਨੋਂ ਇਹ ਧੂਰੀ ਤੇ ਹੀ ਰਹਿ ਨਾਲ ਮੈਂ ਸਕੇ ਭਰਾ ਨੇ ਤੇ ਧੂਰੀ ਦੇ ਨੇ ਬਾਹਰੋਂ ਲਿਆ ਕੇ ਤੇ ਇੱਥੇ ਆਸ-ਪਾਸ ਤੇ ਧੂਰੀ ਦੇ ਇਲਾਕੇ ਦੇ ਵਿੱਚ ਇਹ ਆਪਣਾ ਦੋਰ ਵੇਚਦੀ ਸੀ ਇਸ ਤੋਂ ਇਲਾਵਾ ਜਿਹੜੇ ਹੋਰ ਕੰਮ ਕਰਦੇ ਨਾ ਬਾਕੀਆਂ ਤੇ ਵੀ ਕਾਫੀ ਕੱਲ ਸਿਟੀ ਦੇ ਜੀਨ ਨੇ ਅਫਸਰਸ ਕੀਤੀ ਹੈ ਜੇ ਕੋ ਸਾਰੇ ਨੂੰ ਹਦਾਇਤਾਂ ਜੇ ਕੋ ਹੋਰ ਵੀ ਇਸ ਤਰ੍ਹਾਂ ਦਾ ਕੰਮ ਕਰਦਾ ਹੈਗਾ ਕੋਨੇ ਕੋ ਲਾਫ ਕੋ ਲੀਗਲ ਐਕਸ਼ਨ ਲੈ ਕੇ ਕਾਰਵਾਈ ਕੀਤੀ ਗਈ ਜਿਵੇਂ ਉਹ ਤੰਗਾ ਚੜਾ ਰਹੇ ਨੇ ਉਹਨਾਂ ਲਈ ਵੀ ਸਨੇਹ ਸਾਈ ਪਤੰਗਾ ਵਾਲਿਆਂ ਨੂੰ ਇਹ ਅਪੀਲ ਹੈ ਵੀ ਕੋਈ ਵੀ ਇਸ ਸੈਨੀਟਰ ਦੇ ਨਾਲ ਨਾ ਤੰਗੜਾ ਦੇ ਬਾਕੀ ਜਿਹੜੇ ਆਮ ਜਿੱਜੀ ਨਾਰਮਲ ਤਾਗਾ ਸੂਤ ਵਾਲੀ ਡੋਰ ਹੈਗੀ ਆ ਉਹਦੇ ਨਾਲ ਆਪਣੇ ਤੰਗਾ ਡਾ ਦੇ ਨਾਲ ਲਾਈਫ ਨੂੰ ਸੇਵ ਕੀਤਾ ਜਾ ਸਕੇ ਕੋਈ ਆਪਣੇ ਵੱਲੋਂ ਕੋਠਿਆਂ ਤੇ ਜਾ ਕੇ ਕਿਸੇ ਸਤਾ ਦੇ ਜਾ ਕੇ ਪੀਚਾਈ ਜਾਂਦਾ ਹੈ ਇਨਫੋਰਮੇਸ਼ਨ ਦੇ ਮਤਾਬਿਕ ਜੇ ਕੋਈ ਕਿਸੇ ਤੇ ਹੋਏਗਾ ਤੇ ਉਸ ਦਾ ਆਪਣਾ ਉਹਦੀ ਗਾਰ ਲਿੰਕ ਨੂੰ ਟ੍ਰੇਸ ਕਰਕੇ ਦੋਤੇ ਕਾਰਨ ਦਾ ਡੀਜੀ ਵਾਲੇ ਵਾਸਤੇ ਕੋਈ ਜਿਵੇਂ ਸੰਤਵੰਚੀ ਦਾ ਤਿਹਾੜੀਆਂ ਦੇ ਕੋਈ ਸਿਟੇ ਰਹਿੰਦੇ ਵਿੱਚ ਤਾਂ ਦੇ ਕੋਈ ਨਾਰਮਲ ਆਪਣੇ ਘਰ ਦੇ ਵਿੱਚ ਕੋਈ ਸਲਾ ਰਿਆ ਤੇ ਨਹੀਂ ਤੇ ਕੋਈ ਆਸ-ਪਾਸ ਨੂੰ ਨੌਇਸ ਜਿਆਦਾ ਕਰਕੇ ਜਾਂ ਕਿਸੇ ਨੂੰ ਡਿਸਟਰਬ ਕਰ ਰਿਹਾ ਉਹਦੇ ਖਲਾਸੂਪਰ ਬਿਨਾਂ ਮੰਜ਼ੂਰੀ ਤੋਂ ਬਿਨਾ ਮਨਜ਼ੂਰੀ ਜੇ ਕੋਈ ਚਲਾ ਰਿਹਾ ਉਹ ਜ਼ਰੂਰ ਕਰਨਾ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਦੇ ਲਈ ਬੈਲ ਆਈਕਨ ਤੇ ਕਲਿੱਕ